ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਇੱਕ ਅਪਡੇਟ ਲੈ ਕੇ ਆਏ ਆ। ਪੰਜਾਬ ਦੇ ਵਿੱਚ ਤੁਹਾਨੂੰ ਪਤਾ ਕਿ ਚੌਂਕੀਦਾਰ ਅਤੇ ਸੇਵਾਦਾਰ ਦੀਆਂ ਪੋਸਟਾਂ ਨਿਕਲੀਆਂ ਹੋਈਆਂ ਗਰੁੱਪ ਡੀ ਦੀਆਂ, ਠੀਕ ਹੈ ਜੀ। ਗਰੁੱਪ ਡੀ ਦੀਆਂ ਇਹ ਪੋਸਟਾਂ ਗੀਆਂ, ਤੁਹਾਨੂੰ ਪਤਾ ਹੈਗਾ, ਜਿਹੜੇ ਕੈਂਡੀਡੇਟ ਨੂੰ ਪਤਾ ਉਹ ਤਾਂ ਫਾਰਮ ਭਰ ਰਹੇ ਆ, ਜਿਹੜੇ ਕੈਂਡੀਡੇਟ ਨੂੰ ਪਤਾ ਨਹੀਂ ਉਹਨੂੰ ਮੈਂ ਦੱਸਣਾ ਚਾਹੁੰਦਾ ਗਾ ਕਿ ਇਹ ਭਰਤੀ ਦੇ ਫਾਰਮ ਹਜੇ ਔਨਲਾਈਨ ਚੱਲ ਰਹੇ ਨੇ। ਅੱਠਵੀਂ ਵਾਲੇ ਕੈਂਡੀਡੇਟ 'ਚ ਅਪਲਾਈ ਕਰ ਸਕਦੇ ਆ, ਠੀਕ ਹੈ ਜੀ। ਵੱਧ ਤੋਂ ਵੱਧ ਤੁਹਾਡੀ ਜਿੰਨੀ ਕੁਆਲੀਫਿਕੇਸ਼ਨ ਹੈਗੀ ਆ, ਉਹ ਕੈਂਡੀਡੇਟ ਵੀ ਅਪਲਾਈ ਕਰ ਸਕਦੇ ਆ, ਪਰ ਤੁਹਾਡੇ ਕੋਲੇ ਪਾਸ ਭਰਨ ਵਾਸਤੇ ਅੱਠਵੀਂ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈਗਾ। ਹੁਣ ਰਾਜੇ ਕਾਫੀ ਕੈਂਡੀਡੇਟਾਂ ਨੂੰ ਇੱਕ ਸਮੱਸਿਆ ਦਾ ਸਾਹਮਣਾ ਕਰਨ ਪੈ ਕਰਨਾ ਪੈ ਰਿਹਾ, ਜਿੰਨਾ ਕੈਂਡੀਡੇਟਾਂ ਨੇ ਇਹ ਫਾਰਮ ਭਰੇ ਆ, ਠੀਕ ਹੈ ਜੀ। ਤਿਆਰੀ ਕਰਨ ਵਾਲੇ ਕੈਂਡੀਡੇਟ ਆਪਣਾ ਲੇਵਲ ਸਹੀ ਕਰ ਕਰਨ ਸਾਰੇ ਕੈਂਡੀਡੇਟ। ਪੰਜਾਬ ਗਰੁੱਪ ਡੀ ਦੀ ਭਰਤੀ ਦੇ ਵਿੱਚ ਜਿੰਨਾ ਕੈਂਡੀਡੇਟ ਨੂੰ ਸਮੱਸਿਆ ਆ ਰਹੀ ਹੈ, ਉਹ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ ਕਿ ਤੁਸੀਂ ਨਾ ਆਪਦੀ ਪੜ੍ਹਾਈ ਦਾ ਲੇਵਲ ਸਹੀ ਕਰੋ। ਲੇਵਲ ਕਿਵੇਂ ਸਹੀ ਕਰੋ? ਬਹੁਤ ਬੱਚੇ ਕਹਿੰਦੇ ਸੀ ਅਸੀਂ ਦੋ ਸਾਲਾਂ ਤੋਂ ਤਿਆਰੀ ਕਰੀ ਜਾਂਦੇ ਹਾਂ, ਅਸੀਂ ਸਾਲ ਤੋਂ ਤਿਆਰੀ ਕਰੀ ਜਾਂਦੇ ਹਾਂ, ਠੀਕ ਹੈ। ਮੈਂ ਦੇਖਿਆ ਰਾਜੇ ਤੁਹਾਨੂੰ ਬਹੁਤ ਬਹੁਤ ਵੀਡੀਓ ਇਹੋ ਜਿਹੀਆਂ ਪਾਈਆਂ ਗਈਆਂ ਜਿਹੜੇ ਬਿਲਕੁਲ ਸੌਖੇ ਜਿਹੇ ਪ੍ਰਸ਼ਨ ਕੱਢ ਕੇ ਦਸ ਬਾਰਾਂ ਸੌ ਨੂੰ ਕਹਿ ਦਿੰਦੇ ਆਹ ਪ੍ਰਸ਼ਨ ਕਰ ਲਓ, ਤੁਹਾਡੀ ਤਿਆਰੀ ਪੱਕੀ ਹੋ ਜੂ, ਧਮਕਾ ਹੋ ਜੂ, ਅਮਕਾ ਹੋ ਜੂ। ਇਕੱਲੇ ਜੀ ਕੇ ਨਹੀਂ ਪਾਸ ਹੋਣਾ ਹੁੰਦਾ, ਆਪਾਂ ਨੂੰ ਸਾਰੇ ਵਿਸ਼ਿਆਂ ਦੀ ਤਿਆਰੀ ਕਰਨੀ ਪਊਗੀ, ਠੀਕ ਹੈ ਜੀ। ਉਹ ਗੱਲ ਦੱਸਣੀ ਚਾਹੁੰਦਾ। ਅਤੇ ਦੂਸਰੀ ਚਲੋ ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਗਾ ਕਿ ਠੀਕ ਹੈ, ਜਿਹੜੇ ਕੈਂਡੀਡੇਟਾਂ ਨੇ ਬਾਰਾਂ ਸਤੰਬਰ ਤੱਕ ਤੁਹਾਡੇ ਆਫਰ ਚੱਲ ਰਿਹਾ ਹੈਗਾ, ਠੀਕ ਹੈ। ਜਿਹੜੇ ਕੈਂਡੀਡੇਟ ਪੰਜਾਬ ਪੁਲਿਸ ਦੇ ਵਿੱਚ ਪੰਜਾਬ ਪੁਲਿਸ ਦਾ ਕੋਈ ਵੀ ਪੇਪਰ ਲੈਣਾ, ਤੁਸੀਂ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵਾਲਾ ਬੈਚ ਪਰਚੇਜ ਕਰ ਸਕਦੇ ਹੋ, ਜਿਹਦੇ 'ਚ ਤੁਹਾਡੇ ਸਾਰੇ ਪੰਜਾਬ ਪੁਲਿਸ ਦੇ ਪੇਪਰ ਕਵਰ ਹੋ ਜਾਣਗੇ। ਬਾਕੀ ਰਹੇ ਜਿਹੜੇ ਬੱਚਿਆਂ ਨੇ ਗਰੁੱਪ ਡੀ ਦੀ ਤਿਆਰੀ ਕਰਨੀ ਹੈ, ਤਾਂ ਉਹ ਉਹ ਬੱਚੇ ਆਪਣੇ ਚੜ੍ਹਦੀ ਕਲਾ ਬੈਚ, ਜਿਹੜੇ ਬੈਚ ਨੂੰ ਆਪਾਂ ਆਲ ਪੰਜਾਬ ਐਗਜ਼ਾਮ ਕਹਿੰਦੇ ਆ, ਉਹ ਬੈਚ ਪਰਚੇਜ ਕਰ ਰਹੇ ਕਰ ਸਕਦੇ ਰਾਜੇ। ਇਹ 'ਚ ਆਪਾਂ ਐਨ ਸੀ ਆਰ ਟੀ ਦਾ ਸਾਰਾ ਸਿਲੇਬਸ ਕਰਵਾ ਰਹੇ ਹਾਂ, ਜਿਹੜਾ ਸਿਲੇਬਸ ਘੱਟੋ ਘੱਟ ਪੈਂਤੀ ਚਾਲੀ ਹਜ਼ਾਰ ਦੇ ਬੈਚਾਂ ਦੇ ਵਿੱਚ ਹੁੰਦਾ, ਉਹ ਸਿਲੇਬਸ ਤੁਹਾਨੂੰ ਇਹ 'ਤੇ ਕਰਵਾਇਆ ਜਾ ਰਿਹਾ ਹੈਗਾ, ਠੀਕ ਹੈ ਜੀ। ਤਾਂ ਕਰਕੇ ਇਹ ਬੈਚ ਦੇ ਵਿੱਚ ਤੁਹਾਨੂੰ ਮਿਲੂਗਾ ਕਿ ਬਾਕੀ ਤੁਸੀਂ ਅਲੱਗ ਤੋਂ ਵੀ ਕਲਰਕ ਦਾ ਦੂਜਾ ਬੈਚ, ਕੋਈ ਪਟਵਾਰੀ ਦਾ ਵੀ ਲੈ ਸਕਦੇ ਹੋ। ਕਿਸੇ ਵੀ ਇੱਕ ਬੈਚ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਉਹਦੇ ਵਾਸਤੇ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਦਾ। ਆਈਫੋਨ ਵਾਲੇ ਬੱਚੇ ਕਲਾਸ ਪਲੱਸ ਐਪ ਡਾਊਨਲੋਡ ਕਰ ਲਿਓ, ਆਪਣਾ ਓ ਆਰ ਜੀ ਕੋਡ ਹੈ ਕਲਾਸ ਪਲੱਸ ਵਾਲੇ ਬੱਚਿਆਂ ਨੇ ਭਰਨਾ ਜਿਹਨਾਂ ਕੋਲ ਆਈਫੋਨ ਹੈ, ਆਪਣਾ ਮੋਬਾਈਲ ਨੰਬਰ ਹੈ ਰਾਜੇ, ਠੀਕ ਹੈ ਜੀ। ਬਾਕੀ ਰਾਜੇ ਬਾਰਾਂ ਸਤੰਬਰ ਤੱਕ ਇਹਦੇ ਪਝੱਤਰ ਪਰਸੈਂਟ ਆਫ ਹੈ, ਜੇ ਕੋਈ ਕਹਿੰਦੇ ਜਾਣਾ ਪਰਚੇਜ ਕਰਨਾ ਚਾਹੁੰਦਾ। ਬਾਕੀ ਰਾਜੇ P D F, all lecture, video, English ਅਤੇ ਮੈਥ ਟ੍ਰਿਕਸ ਦੇ ਨਾਲ ਸਾਰਾ ਕੁਝ ਤੁਹਾਨੂੰ ਇਹਦੇ ਵਿੱਚ ਮਿਲੂਗਾ। ਜ਼ੀਰੋ ਲੈਵਲ ਤੋਂ ਤਿਆਰੀ ਹੋ, ਕੰਟੈਂਟ ਦੀ ਸਾਡੀ ਹਰ ਵਾਰ ਦਾ ਨੱਬੇ ਤੋਂ ਪਚਾਨਵੇਂ ਪਰਸੈਂਟ ਗਾਰੰਟੀ ਹੁੰਦੀ ਕਿ ਤੁਹਾਨੂੰ ਕਰਵਾਏ ਹੋਏ ਦੇ ਵਿੱਚੋਂ ਹੀ ਆਉਂਦਾ ਗਾ। ਚੀਜ਼ਾਂ ਵੀ ਤੁਹਾਨੂੰ ਸਿਰਫ ਉਹੀ ਕਰਵਾਉਣੇ ਹੁੰਦੇ ਆ ਆਪਾਂ, ਵੀਡੀਓ ਵੀ ਤੁਹਾਨੂੰ ਸਿਰਫ ਉਹੀ ਮਿਲਣਗੀਆਂ ਜਿਹੜੇ ਪੇਪਰ ਦੇ ਵਿੱਚ ਤੁਹਾਨੂੰ ਆਉਣਗੀਆਂ। ਇਹ ਨਹੀਂ ਹੈਗਾ ਤੁਹਾਨੂੰ ਕੋਈ ਐਕਸਟਰਾ ਚੀਜ਼ਾਂ ਕਰਵਾਵਾਂਗੇ ਵਾਧੂ ਘਾਟੂ, ਜਿਹੜੀਆਂ ਪੇਪਰ 'ਚ ਆਉਣੀਆਂ ਨੇ, ਜਿਹੜੀਆਂ ਆਉਣਗੀਆਂ ਉਹੀ, ਠੀਕ ਹੈ। ਜਲਦੀ ਜਲਦੀ ਪਰਚੇਜ ਕਰ ਸਕਦੇ ਹੋ, ਆਫਰ ਚੱਲ ਰਿਹਾ ਬੁੱਕੀ। ਬਾਕੀ ਇੱਕ ਬੱਚੇ ਦੇ ਪ੍ਰਸ਼ਨ ਆਇਆ ਸੀਗਾ, ਕਹਿੰਦਾ ਜੀ ਚੌਦਾਂ ਹਜ਼ਾਰ ਵੈਕੈਂਸੀ ਕਦੋਂ ਆਊਗੀ? ਆਈ ਤਾਂ ਹਜੇ ਇੱਕ ਸੌ ਬਹੱਤਰ ਵੈਕੈਂਸੀ ਹੈ। ਤਾਂ ਰਾਜੇ ਕਈ ਬੱਚਿਆਂ ਦੇ ਇਹ ਸਵਾਲ ਹੈਗੇ ਆ, ਚਲੋ ਵਧੀਆ ਗੱਲ ਹੈ ਜੇ ਕੋਈ ਬੱਚਾ ਪ੍ਰਸ਼ਨ ਪੁੱਛਦਾ ਹੈਗਾ, ਕੋਈ ਚੱਕਰ ਨਹੀਂ ਹੈਗਾ, ਆਪਣਾ ਹੱਕ ਆ ਜਵਾਬ ਦੇਣ ਦਾ। ਦੇਖੋ ਰਾਜੇ ਇੱਕ ਸੌ ਬਹੱਤਰ ਵੈਕੈਂਸੀਆਂ ਤਾਂ ਇਹ ਹੋ ਗਈਆਂ, ਠੀਕ ਹੈ ਜੀ। ਤਿੰਨ ਸੌ vacancy Punjab and Haryana high court ਵਾਲੀ ਹੋ ਗਈ, ਚਾਰ ਸੌ ਬਹੱਤਰ, ਤਿੰਨ ਹਜ਼ਾਰ ਵੈਕੈਂਸੀ ਜਿਹੜੀ ਗਰੁੱਪ ਡੀ ਦੀ ਹੈਗੀ ਉਹ ਆ ਰਹੀ ਹੈਗੀ ਆਂਗਣਵਾੜੀ ਦੀ ਹੈਗੀ, ਠੀਕ ਹੈ ਜੀ, ਚੌਂਤੀ ਸੌ ਬਹੱਤਰ। ਇਸ ਤਰ੍ਹਾਂ ਇਹ ਸਾਰੀਆਂ ਵੈਕੈਂਸੀਆਂ ਦਾ ਲੇਵਲ ਹੌਲੀ ਹੌਲੀ ਅੱਗੇ ਜਾਊਗਾ, ਇੱਕ ਲੱਖ ਨਹੀਂ ਵੈਕੈਂਸੀਆਂ ਆਉਂਦੀਆਂ ਹੁੰਦੀਆਂ।
ਹੁਣ ਮੈਂ ਗੱਲ ਕਰਨ ਜਾ ਰਿਹਾ ਜਿਹੜੇ ਬੱਚਿਆਂ ਨੂੰ ਇਸ਼ੂ ਆ ਰਿਹਾ, ਦੋ ਇਸ਼ੂ ਆ ਰਹੇ ਨੇ। ਸਭ ਤੋਂ ਪਹਿਲਾਂ ਬੱਚਿਆਂ ਨੂੰ ਆ ਰਿਹਾ ਇਹ ਵਾਲਾ ਇਸ਼ੂ। ਜਦੋਂ ਬੱਚੇ ਕੋਈ ਫੀਸ ਭਰਦੇ ਤਾਂ ਰਾਜੇ ਉਹਨਾਂ ਸਾਹਮਣੇ ਵਾਰ-ਵਾਰ ਇਹ ਚੀਜ਼ ਆ ਜਾਂਦੀ ਹੈ। ਤਾਂ ਜੇਕਰ ਇਹ ਚੀਜ਼ ਆਉਂਦੀ ਹੈ ਰਾਜੇ, ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਇਹ ਸਾਡਾ ਟੈਕਨੀਕਲ ਇਸ਼ੂ ਹੈ, ਠੀਕ ਹੈ ਜੀ। ਇਹ ਲਗਭਗ ਕਲੀਅਰ ਹੋ ਚੁੱਕਿਆ ਹੈਗਾ। ਜੇਕਰ ਹੁਣ ਤੁਸੀਂ ਸੇਵਾਦਾਰ ਅਤੇ ਚੌਂਕੀਦਾਰਾਂ ਦੀਆਂ ਪੋਸਟਾਂ ਭਰੋਗੇ, ਠੀਕ ਹੈ ਜੀ, ਤਾਂ ਤੁਹਾਨੂੰ ਫੀਸ ਤੁਹਾਡੀ ਸਬਮਿਟ ਹੋ ਜੂਗੀ, ਠੀਕ ਹੈ, ਫੀਸ ਤੁਹਾਡੀ ਸਬਮਿਟ ਹੋ ਜੂਗੀ। ਹੁਣ ਤੁਹਾਨੂੰ ਵੱਡਾ ਇਸ਼ੂ ਕੀ ਹੋ ਰਿਹਾ? ਫੀਸ ਸਬਮਿਟ ਹੋਣ ਤੋਂ ਬਾਅਦ ਵੀ ਜਿਹੜੇ ਬੱਚੇ ਕਹਿੰਦੇ ਜੀ ਅੱਜ ਸਾਡੀ ਫੀਸ ਸਬਮਿਟ ਹੋਈ ਨੂੰ ਪੰਜ ਦਿਨ ਹੋ ਗਏ, ਕੋਈ ਬੱਚਾ ਕਹਿੰਦਾ ਜੀ ਫੀਸ ਹੋਈ ਸਬਮਿਟ ਹੋਈ ਨੂੰ ਦਸ ਦਿਨ ਹੋ ਗਏ, ਕੋਈ ਕਹਿੰਦਾ ਅੱਠ ਦਿਨ ਹੋ ਗਏ, ਪਰ ਹਜੇ ਤੱਕ ਸਾਡਾ ਪ੍ਰਿੰਟ ਆਊਟ ਨਹੀਂ ਨਿਕਲ ਰਿਹਾ। ਤਾਂ ਕੋਈ ਗੱਲ ਨਹੀਂ ਹੈਗੀ ਘਬਰਾਉਣ ਦੀ ਰਾਜੇ। ਜਦੋਂ ਤੁਸੀਂ ਫੀਸ ਇੱਕ ਵਾਰੀ ਭਰ ਦਿੰਦੇ ਹੋ, ਵਿੱਚ ਬੱਚੇ ਦੋ ਦੋ ਵਾਰੀ ਫੀਸ ਭਰ ਚੁੱਕੇ ਆ, ਤਾਂ ਕਰਕੇ ਵੀਡੀਓ ਬਣਾਉਣ ਦੀ ਲੋੜ ਪਈ ਹੈ। ਇੱਕ ਬੱਚੇ ਦਾ ਹੁਣ ਫੋਨ ਆਇਆ ਸੀਗਾ, ਉਹ ਕਹਿੰਦਾ ਜੀ ਦੋ ਵਾਰੀ ਦਾ ਮੈਂ ਉਹਦੀ ਸੇਵਾਦਾਰ ਦੀ ਭਰਤੀ ਫੀਸ, ਇੱਕ ਵਾਰੀ ਦੂਸਰੀ ਭਰੀ ਗਈ ਹੈ, ਠੀਕ ਹੈ ਜੀ। ਕਹਿੰਦਾ ਦੁਬਾਰੇ, ਕਹਿੰਦੇ ਜੇ ਤੁਸੀਂ ਬੈਕ 'ਤੇ ਜਾਂਦੇ ਆ, ਦੁਬਾਰੇ ਜਾ ਕੇ I D ਭਰਦੇ ਆ, ਸਾਡੇ ਕੋਲ ਫੇਰ ਸ਼ੁਰੂ ਹੋਈ ਜਾਂਦਾ ਕਿ ਫੀਸ ਭਰੋ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਜਿਹੜੇ ਕਿਸੇ ਕੈਂਡੀਡੇਟ ਨੇ ਫੀਸ ਭਰਤੀ ਇੱਕ ਵਾਰੀ, ਠੀਕ ਹੈ, ਜਦੋਂ ਤੁਹਾਨੂੰ ਪਤਾ ਕਿਵੇਂ ਲੱਗੂ, ਜਦੋਂ ਤੁਸੀਂ ਫੀਸ ਭਰੋਗੇ ਨਾ ਆਪਦੀ, ਫੀਸ ਭਰਨ ਤੋਂ ਬਾਅਦ ਤੁਹਾਡੇ ਮੂਹਰੇ ਇੱਕ ਰਸੀਦ ਆ ਜਾਂਦੀ ਹੁੰਦੀ ਹੈ। ਫੀਸ ਭਰਨ ਤੋਂ ਬਾਅਦ ਤੁਹਾਡੇ ਅੱਗੇ ਇੱਕ ਰਸੀਦ ਆ ਜਾਊਗੀ ਕਿ ਹਾਂਜੀ ਤੁਸੀਂ ਸੇਵਾਦਾਰ ਜਾਂ ਚੌਂਕੀਦਾਰ ਦੀ ਪੋਸਟ ਵਾਸਤੇ ਅਪਲਾਈ ਕੀਤਾ ਗਾ। ਜੇ ਤੁਸੀਂ ਫੀਸ ਭਰਤੀ ਤਾਂ ਤੁਹਾਡੇ ਕੋਲ ਇੱਕ ਉਹ ਆ ਜਾਊਗਾ, ਫੀਸ ਦੀ ਸਲਿੱਪ ਆ ਜਾਊਗੀ, ਠੀਕ ਹੈ ਜੀ, ਜਿਹਦੇ 'ਚ ਉਹ ਤੁਹਾਡਾ ਇੱਕ ਪ੍ਰੂਫ ਹੋ ਜਾਂਦਾ ਕਿ ਤੁਹਾਡੀ ਫੀਸ ਹੈ ਜਿਹੜੀ ਉਹ ਇੱਧਰੋਂ ਭਰੀ ਗਈ, ਠੀਕ ਹੈ। ਦੁਬਾਰੇ ਤੁਹਾਨੂੰ ਵੈਬਸਾਈਟ 'ਤੇ ਜਾਣ ਦੀ ਲੋੜ ਨਹੀਂ ਹੁੰਦੀ। ਜਦੋਂ ਦੁਬਾਰੇ ਦੁਬਾਰੇ ਜਦੋਂ ਤੁਸੀਂ ਇੱਕ ਵਾਰੀ ਫੀਸ ਭਰਤੀ, ਫੀਸ ਭਰਨ ਤੋਂ ਬਾਅਦ ਜੇ ਤੁਸੀਂ ਦੁਬਾਰੇ ਓਪਨ ਕਰੋਗੇ ਨਾ I D, ਤੁਹਾਨੂੰ ਫਿਰ ਸ਼ੋਅ ਕਰੂਗਾ ਕਿ ਫੀਸ ਭਰੋ ਤੁਸੀਂ। ਉਹ 'ਚ ਤੁਹਾਡਾ ਕੋਈ ਕਸੂਰ ਨਹੀਂ ਹੈਗਾ, ਉਹ ਟੈਕਨੀਕਲ ਇਸ਼ੂ ਹੈਗਾ, ਉਹ ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ। ਜਦੋਂ ਤੁਸੀਂ ਥੋੜ੍ਹੇ ਕੁ ਦਿਨਾਂ ਤੱਕ ਤੁਹਾਡਾ ਪ੍ਰਿੰਟ ਆਊਟ ਆਪਣੇ ਆਪ ਹੀ ਨਿਕਲ ਜਾਣਾ ਗਾ, ਠੀਕ ਹੈ। ਇੱਕ ਵਾਰੀ ਫੀਸ ਭਰਨੀ ਆ, ਵਾਰੀ ਵਾਰੀ ਫੀਸ ਨਹੀਂ ਭਰਨੀ, ਚਾਹੇ ਕਨਫਰਮ ਹੋਈ ਹੈ ਚਾਹੇ ਨਹੀਂ ਹੋਈ, ਕਨਫਰਮ ਇਹ ਕਰ ਦੇਣਗੇ ਆਪਣੇ ਆਪ, ਕਿਉਂਕਿ ਇਹਨਾਂ ਟੈਕਨੀਕਲ ਇਸ਼ੂ ਤੁਹਾਨੂੰ ਪਤਾ ਕਿ ਵੈਬਸਾਈਟ ਛੋਟੀ ਹੈ, ਠੀਕ ਹੈ ਜੀ। ਸਾਰਾ ਕੰਮ ਇਹ ਇਸੇ ਵੈਬਸਾਈਟ 'ਤੇ ਹੁੰਦਾ ਇਹਨਾਂ ਦਾ, ਜਿਹਦੇ ਕਰਕੇ ਵੈਬਸਾਈਟ ਵਿੱਚ ਦੀ ਹੈਕ ਹੋ ਜਾਂਦੀ ਹੈ ਜਾਂ ਇਹਨਾਂ ਦਾ ਸਰਵਰ ਬਿਜੀ ਹੋ ਜਾਂਦਾ ਗਾ, ਜਿਹਦੇ ਕਰਕੇ ਸਮੱਸਿਆ ਦਾ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ ਗਾ, ਠੀਕ ਹੈ। ਤਾਂ ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ। ਜੇ ਕਿਸੇ ਬੱਚੇ ਦੀ ਫੀਸ ਕੱਟੀ ਗਈ ਹੈ, ਕੱਟਣ ਤੋਂ ਬਾਅਦ ਕੋਲੇ ਰਸੀਦ ਸ਼ੋਅ ਹੋਈ ਹੈ ਬੱਚੇ ਕੋਲੇ, ਅਤੇ ਇਹ ਤੋਂ ਬਾਅਦ ਵੀ ਉਹਨੂੰ ਦੁਬਾਰੇ ਫੀਸ ਦੀ ਆਪਸ਼ਨ ਆ ਰਹੀ ਹੈ, ਤਾਂ ਘਬਰਾਉਣ ਦੀ ਕੋਈ ਲੋੜ ਨਹੀਂ, ਨਾ ਹੀ ਦੁਬਾਰੇ ਫਾਰਮ ਭਰਨ ਦਾ ਦੁਬਾਰੇ ਫੀਸ ਭਰਨੀ ਹੈ, ਠੀਕ ਹੈ ਜੀ। ਤੁਹਾਡਾ ਆਪਣੇ ਆਪ ਹੀ ਇਹਦਾ ਪ੍ਰਿੰਟ ਆਊਟ ਮਿਲ ਜੂਗਾ। ਲਾਸਟ ਡੇਟ ਹਜੇ ਇਹਦੀ ਹੋਰ ਵੀ ਜ਼ਿਆਦਾ ਵਧੂਗੀ, ਉਸ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇਹਦੇ ਪ੍ਰਿੰਟ ਆਊਟ ਮਿਲ ਜਾਣਗੇ। ਇਹ ਇਕੱਠਿਆਂ ਦੀ ਕਨਫਰਮ ਕਰਦੇ ਹੁੰਦੇ ਆ, ਹਫ਼ਤੇ ਦਸ ਦਿਨਾਂ ਬਾਅਦ ਇਕੱਠਿਆਂ ਦੀ ਕਨਫਰਮ ਕਰ ਦੇਣਗੇ ਸਾਰਿਆਂ ਦੀ ਫੀਸ ਤੁਹਾਡੀ, ਠੀਕ ਹੈ ਜੀ। ਇਹੀ ਗੱਲ ਦੱਸਣੀ ਸੀਗੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।